ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਭਗਤ ਸਿੰਘ ਜੀ ਅਤੇ ਊਧਮ ਸਿੰਘ ਜੀ ਅਤੇ 15 ਅਗਸਤ ਬਾਰੇ ਵਿਸ਼ੇਸ਼ ਆਪਾਂ ਅੱਜ ਗੱਲਬਾਤ ਕਰਾਂਗੇ। ਅੱਜ 15 ਅਗਸਤ ਹੈ, ਭਾਰਤ ਦੀ ਆਜ਼ਾਦੀ ਦਿਵਸ ਹੈ। ਇਹ ਦਿਨ ਸਿਰਫ ਇੱਕ ਤਾਰੀਖ ਹੀ ਨਹੀਂ, ਇਹ ਦਿਨ ਸਾਡੇ ਸੈਂਕੜੇ ਸੂਰਮਿਆਂ ਦੀ ਕੁਰਬਾਨੀ ਦਾ ਯਾਦ ਵਿੱਚ ਮਨਾਇਆ ਜਾਣ ਵਾਲਾ ਦਿਨ ਹੈ। ਅੱਜ ਅਸੀਂ ਅਜਿਹੇ ਦੋ ਅਮਰ ਸ਼ਹੀਦਾਂ ਦੀ ਗੱਲ ਕਰਾਂਗੇ, ਸ਼ਹੀਦ ਆਜ਼ਮ ਭਗਤ ਸਿੰਘ ਅਤੇ ਸ਼ਹੀਦ ਊਧਮ ਸਿੰਘ, ਜਿਨ੍ਹਾਂ ਨੇ ਆਪਣੀ ਜਾਨ ਵਾਰ ਦਿੱਤੀ ਪਰ ਕਦੇ ਵੀ ਆਪਣੇ ਮੂਹਰੇ ਵੀ ਯਾਨੀ ਕਿ ਅੰਗਰੇਜ਼ਾਂ ਮੂਹਰੇ ਝੁਕੇ ਨਹੀਂ। 15 ਅਗਸਤ ਦੀ ਮਹੱਤਤਾ। 15 ਅਗਸਤ 1947 ਨੂੰ ਭਾਰਤ ਨੇ ਅੰਗਰੇਜ਼ੀ ਗੁਲਾਮੀ ਤੋਂ ਮੁਕਤੀ ਪਾਈ ਸੀ, ਪਰ ਇਹ ਆਜ਼ਾਦੀ ਸਾਨੂੰ ਕਿਸੇ ਤੋਹਫੇ ਵਜੋਂ ਨਹੀਂ ਦਿੱਤੀ ਗਈ ਸੀ। ਇਹ ਆਜ਼ਾਦੀ ਲੱਭਣ ਲਈ ਸੈਂਕੜੇ ਵੈਲੀਆਂ ਨੇ, ਜਵਾਨਾਂ ਨੇ, ਨੌਜਵਾਨਾਂ ਨੇ ਆਪਣਾ ਲਹੂ ਵਗਾਇਆ। ਤੁਸੀਂ ਸੋਚੋ ਵੀ 23 ਸਾਲ ਦੀ ਉਮਰ ਕਿਆ ਹੁੰਦੀ ਹੈ। 23 ਸਾਲ ਦੀ ਉਮਰ ਦੇ ਵਿੱਚ ਸ਼ਹੀਦ ਭਗਤ ਸਿੰਘ ਜੀ ਨੇ ਕੁਰਬਾਨੀ ਦੇ ਦਿੱਤੀ ਸੀ। ਫਾਂਸੀ ਦੇਖੋ, ਫਾਂਸੀ ਨੂੰ ਲੈ ਲੈਣਾ ਤੇ ਈਨ ਨਾ ਮੰਨਣੀ, ਝੁਕਣਾ ਨਾ, ਤਾਂ ਇਹ ਬਹੁਤ ਵੱਡੇ ਯੋਧਿਆਂ ਦਾ ਕੰਮ ਹੈ, ਬਹੁਤ ਵੱਡੇ ਦਲੇਰੀ ਚਾਹੀਦੀ ਹੈ। ਤਾਂ ਸੋਚੋ 23 ਸਾਲ ਦੇ ਨੌਜਵਾਨਾਂ 'ਚ ਕਿਆ ਜਜ਼ਬਾ ਹੋਏਗਾ, ਕਿਆ ਸਾਡੇ ਗੁਰੂਆਂ ਪੀਰਾਂ ਦੇ ਜੋ ਕੁਰਬਾਨੀਆਂ ਦਿੱਤੀਆਂ ਨੇ, ਤਾਂ ਉਹਨਾਂ ਦੇ ਵਿੱਚੋਂ ਜੇ ਗੱਲ ਕਰੀਏ, ਇਹ ਜਿਹੜੇ ਖੂਨ ਹੁੰਦੇ ਨੇ ਜਾਂ ਦਾਤ ਹੁੰਦੀ ਹੈ, ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ। ਅਤੇ ਕਹਿਣਾ ਬੜਾ ਸੌਖਾ ਹੈ, ਜਿਸ ਨੂੰ ਲੱਗਦਾ ਵੀ ਇਹ ਕੁਰਬਾਨੀ ਦੇਣੀ ਸੌਖੀ ਹੈ, ਤਾਂ ਇੱਕ ਵਾਰ ਆਪਣੇ 23 ਸਾਲ ਦੇ ਬੱਚੇ ਵੱਲ ਨਜ਼ਰ ਮਾਰ ਕੇ ਦੇਖਿਓ ਵੀ ਉਹ 23 ਸਾਲ ਦੇ ਬੱਚੇ ਜਿਹੜੇ ਅਸੀਂ ਪਰਵਰਿਸ਼ ਕਰ ਰਹੇ ਹਾਂ ਬੱਚਿਆਂ ਦੀ, ਕੀ ਉਹਨਾਂ ਦੀ ਸੋਚ ਇਸ ਤਰ੍ਹਾਂ ਦੀ ਸੋਚ ਹੈ, ਜਾਂ ਅੱਜ ਜੇ ਦੇਸ਼ ਲਈ ਕੁਰਬਾਨੀ ਦੇਣ ਜਾਣ ਤਾਂ ਕੀ ਅਸੀਂ ਉਹਨਾਂ ਨੂੰ ਖੁਸ਼ੀ-ਖੁਸ਼ੀ ਜਾਣ ਦੇਵਾਂਗੇ ਜਾਂ ਸਾਡੇ ਬੱਚੇ ਜਾਣਗੇ? ਤਾਂ ਇਹ ਸੋਚਣ ਵਾਲੀਆਂ ਗੱਲਾਂ ਨੇ ਵੀ ਸਾਡਾ ਜਿਹੜੀ ਮੈਂਟੈਲਿਟੀ ਲੈਵਲ ਹੈ ਉਹ ਕਿੱਥੇ ਚਲਾ ਗਿਆ। ਚਲੋ ਆਪਾਂ ਮੁੱਦੇ ਤੋਂ ਹਟ ਗਏ ਸੀ ਤੇ ਦੁਬਾਰਾ ਫਿਰ ਆਪਾਂ ਮੁੱਦੇ 'ਤੇ ਆਉਂਦੇ ਹੈਗੇ ਆ। ਉਹਨਾਂ ਨੇ ਅੰਗਰੇਜ਼ ਸਰਕਾਰ ਅੱਗੇ ਸਿਰ ਨਹੀਂ ਝੁਕਾਇਆ, ਤਾਂ ਭਗਤ ਸਿੰਘ ਜੀ ਨੂੰ ਫਿਰ ਤੋਂ ਅਸੀਂ ਸਲਾਮ ਕਰਦੇ ਹਾਂ ਔਰ ਦੁਬਾਰਾ ਅੱਗੇ ਚੱਲਦੇ ਹਾਂ। ਆਪਾਂ ਅੱਗੇ ਵਧਦੇ ਹੋਈਏ 15 ਅਗਸਤ ਨੂੰ ਜਿਹੜੀ ਹੋਰ ਗੱਲ ਕਰੀਏ, ਇਹਨਾਂ ਵਿੱਚੋਂ ਅਜਿਹੇ ਨੌਜਵਾਨ ਵੀ ਸਨ ਜੋ ਸਿਰਫ 20 ਤੋਂ 25 ਸਾਲਾਂ ਦੀ ਉਮਰ ਵਿੱਚ ਹੀ ਹੱਸਦੇ ਹੱਸਦੇ ਫਾਂਸੀ ਦੇ ਫੰਦੇ ਨੂੰ 'ਚ ਝੂਲ ਗਏ। ਸ਼ਹੀਦ ਭਗਤ ਸਿੰਘ ਜੀ ਨੌਜਵਾਨੀ ਦੀ ਮਿਸਾਲ ਸਨ, ਜਿਨ੍ਹਾਂ ਦਾ ਜਨਮ, ਜੇ ਸ਼ਹੀਦ ਭਗਤ ਸਿੰਘ ਜੀ ਦਾ ਜਨਮ ਬਾਰੇ ਥੋੜ੍ਹਾ ਜਿਹਾ ਆਪਾਂ ਗੱਲ ਕਰੀਏ, 28 ਸਤੰਬਰ 1907 ਨੂੰ ਲਾਇਲਪੁਰ, ਹੁਣ ਪਾਕਿਸਤਾਨ 'ਚ ਹੈ, ਔਰ ਸ਼ਹੀਦੀ ਸੀ ਜਿਹੜੀ 23 ਮਾਰਚ 1931 ਦੇ ਵਿੱਚ, ਸਿਰਫ 23 ਸਾਲ ਦੀ ਉਮਰ ਵਿੱਚ ਸੀ। ਭਗਤ ਸਿੰਘ ਇੱਕ ਅਜਿਹਾ ਨੌਜਵਾਨ ਹੈ ਜੋ ਕਹਿੰਦਾ ਸੀ, ਸਾਡਾ ਲਹੂ ਲਹੂ ਨਹੀਂ ਚਿੰਗਾਰੀ ਹੈ, ਜੇਕਰ ਇਹ ਵਗ ਪਏ ਤਾਂ ਇਨਕਲਾਬ ਆਉਣਾ ਨਿਸ਼ਚਿਤ ਹੈ। ਸੋਚੋ, ਉਸ ਸਮੇਂ ਜਦੋਂ ਅੰਗਰੇਜ਼ ਜਾਂ ਅੰਗਰੇਜ਼ੀ ਸਰਕਾਰ ਕਹਿ ਲਈਏ ਜਾਂ ਅੰਗਰੇਜ਼ੀ ਰਾਜ ਲੋਕਾਂ ਨੂੰ ਗੋਲੀਆਂ ਮਾਰ ਰਿਹਾ ਸੀ, ਭਗਤ ਸਿੰਘ ਨੇ ਕਲਮ ਅਤੇ ਗੋਲੀ ਦੋਵੇਂ ਹਥਿਆਰ ਵਰਤੇ। ਬੜਾ ਸਮਝਣ ਵਾਲੀ ਗੱਲ ਹੈ, ਜਿਹਤੋਂ ਅਸੀਂ ਦੂਰ ਹੋ ਚੁੱਕੇ ਹਾਂ। ਅਸੀਂ ਕਲਮ ਤੋਂ ਵੀ ਦੂਰ ਹੋ ਚੁੱਕੇ ਹਾਂ ਔਰ ਅਸੀਂ ਗੋਲੀ ਤੋਂ ਵੀ ਦੂਰ ਹੋ ਚੁੱਕੇ ਹਾਂ। ਸਾਨੂੰ ਅੱਜ ਸਮਝਣਾ ਪਏਗਾ ਸਾਡੀ ਜਿਹੜੀ ਪੀੜ੍ਹੀ ਹੈ ਉਹ ਕਿੱਥੇ ਤੇ ਕਿਵੇਂ ਤੇ ਕਿਸ ਤਰ੍ਹਾਂ ਦੀ ਸੋਚ ਰੱਖਦੀ ਹੈ ਤੇ ਕਿਉਂ। ਚਲੋ ਦੁਬਾਰਾ ਫਿਰ ਆਪਾਂ ਅੱਗੇ ਵਧਦੇ ਹਾਂ। ਉਸ ਸਮੇਂ ਜਦੋਂ ਜਿਹੜਾ ਅੰਗਰੇਜ਼ੀ ਰਾਜ ਸੀ ਉਹ ਲੋਕਾਂ ਨੂੰ ਗੋਲੀਆਂ ਮਾਰ ਰਿਹਾ ਸੀ, ਭਗਤ ਸਿੰਘ ਨੇ ਕਲਮ ਅਤੇ ਗੋਲੀ ਨੂੰ ਦੋਵਾਂ ਨੂੰ ਹਥਿਆਰ ਵਰਤਿਆ, ਦੋਵੇਂ ਨੂੰ ਹਥਿਆਰ ਵਜੋਂ ਵਰਤਿਆ। ਇਹ ਸਿਰਫ ਬੰਬ ਪੈਣ ਵਾਲਾ ਨੌਜਵਾਨ ਨਹੀਂ ਸੀ, ਉਹ ਵਿਚਾਰ ਦਾ ਧਨੀ ਤੇ ਇਨਕਲਾਬੀ ਲੀਡਰ ਵੀ ਸੀ। ਜਿਵੇਂ ਕਿ ਤੁਹਾਨੂੰ ਪਤਾ ਹੈ, ਹਾਲੇ ਤੱਕ ਉਹਨਾਂ ਨੂੰ ਸ਼ਹੀਦੀ ਦਾ ਦਰਜਾ ਨਹੀਂ ਮਿਲਿਆ ਬੰਬ ਅਸੈਂਬਲੀ ਦੇ ਵਿੱਚ, ਤੇ ਉਹ ਤੁਸੀਂ ਬਖੂਬੀ ਜਾਣਦੇ ਹੀ ਹੋ। ਤੇ ਉਸ ਸੋਚ ਦੀ ਜੇ ਆਪਾਂ ਗੱਲ ਕਰੀਏ, ਉਸ ਦੀ ਸੋਚ ਜਿਹੜੇ ਭਗਤ ਸਿੰਘ ਜੀ ਦੀ ਸੋਚ ਸੀ, ਭਗਤ ਸਿੰਘ ਮੰਨਦੇ ਸੀ ਕਿ ਆਜ਼ਾਦੀ ਸਿਰਫ ਅੰਗਰੇਜ਼ਾਂ ਤੋਂ ਨਹੀਂ, ਜ਼ਹਿਨੀ ਗੁਲਾਮੀ ਤੋਂ ਵੀ ਹੋਣੀ ਚਾਹੀਦੀ ਹੈ। ਜਿਹੜਾ ਬੰਦੇ ਨਿੱਜੀ, ਆਪਾਂ ਨਿੱਜੀ ਵੀ ਗੁਲਾਮ ਹੋ ਜਾਂਦੇ ਹਾਂ, ਧਰਮ ਦੇ ਨਾਮ 'ਤੇ ਲੁੱਟਣ ਵਾਲੇ ਰਾਜ, ਠੀਕ ਹੈ, ਜਿਹੜੇ ਧਰਮ ਦੇ ਨਾਮ 'ਤੇ ਲੁੱਟਦੇ ਨੇ, ਜਿਵੇਂ ਅੱਜ ਕੱਲ੍ਹ ਬਾਬੇ ਨੇ, ਅਤੇ ਸ਼ਾਇਦ ਅੱਜ ਹੁੰਦੇ ਤਾਂ ਉਹਨਾਂ ਨੇ ਇਸ ਦਾ ਵੀ ਵਿਰੋਧ ਕਰਨਾ ਸੀ। ਅਸਲ ਤਾਕਤ ਜਿਹੜੀ ਹੈਗੀ, ਉਹਨਾਂ ਨੇ ਬੜੇ ਵੱਡੀ ਗੱਲ ਕੀਤੀ ਹੈ, ਕਹਿੰਦੇ ਜਿਹੜੀ ਅਸਲ ਤਾਕਤ ਆ ਉਹ ਪੜ੍ਹਾਈ ਅਤੇ ਗਿਆਨ ਅਤੇ ਨਿਆਂ ਦੀ ਹੁੰਦੀ ਹੈ। ਪੜ੍ਹਾਈ, ਜੇ ਸਾਡੇ ਕੋਲ ਪੜ੍ਹਾਈ ਹੈ, ਐਜੂਕੇਸ਼ਨ ਹੈ, ਤਾਂ ਅਸੀਂ ਤਰਕ ਕਰ ਸਕਦੇ ਹਾਂ, ਗਿਆਨ ਹੈ ਤਾਂ ਅਸੀਂ ਤਰਕ ਕਰ ਸਕਦੇ ਹਾਂ, ਨਿਆਂ ਜਿਹਦੇ ਵਿੱਚ ਲੋਕਾਂ ਪ੍ਰਤੀ ਭਾਵਨਾਵਾਂ ਨੇ, ਜਿਹੜੇ ਕਿ ਕਿਸੇ ਦਾ ਹੱਕ ਨਹੀਂ ਖਾਂਦੇ, ਉਹੀ ਨਿਆਂ ਕਰ ਸਕਦੇ ਨੇ। ਜਿਹੜੇ ਅੱਜ ਕੱਲ੍ਹ ਆਪਣਾ ਜ਼ਮੀਰ ਵੇਚ ਕੇ, ਚਲੋ ਆਪਾਂ ਪੋਲੀਟੀਕਲ ਕੋਈ ਆਪਾਂ ਉਹ ਨਹੀਂ ਦੇਣੀ ਹੈਗੀ, ਆਪਾਂ ਸਿਰਫ ਯੋਧਿਆਂ ਬਾਰੇ ਹੀ ਗੱਲ ਕਰਾਂਗੇ। ਉਹ ਕਹਿੰਦੇ ਸੀ, ਕਹਿੰਦੇ ਵੀ ਯਾਨੀ ਕਿ ਅਸਲੀ ਤਾਕਤ ਪੜ੍ਹਾਈ, ਗਿਆਨ ਅਤੇ ਨਿਆਂ ਦੀ ਹੈ। ਉਹ ਕਹਿੰਦੇ ਸੀ ਕਿ ਇਨਕਲਾਬ ਦੀ ਤੀਸਰੀ ਸ਼ਰਤ ਹੁੰਦੀ ਹੈ, ਜਿਹੜੀ ਉਹਨਾਂ ਨੇ ਬੜੀ ਵੱਡੀ ਗੱਲ ਕਹੀ ਸੀਗੀ ਵੀ ਇਨਕਲਾਬ ਦੀ ਤੀਸਰੀ ਸ਼ਰਤ ਹੁੰਦੀ ਹੈ ਕੁਰਬਾਨੀ। ਇਹ ਸਭ ਤੋਂ ਵੱਡੀ ਗੱਲ ਹੈ ਕੁਰਬਾਨੀ। ਕੁਰਬਾਨੀ, ਜਦ ਤੱਕ ਅਸੀਂ ਆਪਣਾ ਆਰਾਮ ਤਿਆਗ ਨਹੀਂ ਕਰਦੇ, ਤੁਹਾਡਾ ਇਨਕਲਾਬ ਅਧੂਰਾ ਰਹਿੰਦਾ ਹੈ। ਵਾਹ ਜੀ ਵਾਹ, ਬਹੁਤ ਵਧੀਆ ਗੱਲ ਹੈ। ਤੁਸੀਂ ਆਪਣੇ ਬੱਚਿਆਂ ਨੂੰ ਵੀ ਸਿਖਾਓ, ਦੱਸੋ ਕੁਰਬਾਨੀ। ਦੁਬਾਰਾ ਫਿਰ ਮੈਂ ਰਿਪੀਟ ਕਰ ਰਿਹਾ, ਜਿਹੜੀ ਕੁਰਬਾਨੀ ਹੈ ਉਹ ਜਦ ਤੱਕ ਤੁਸੀਂ ਆਪਣੇ ਆਰਾਮ ਤਿਆਗ ਨਹੀਂ ਕਰਦੇ, ਤੁਹਾਡਾ ਇਨਕਲਾਬ ਅਧੂਰਾ ਰਹਿੰਦਾ ਹੈ। ਲਾਈਕ ਪਿੱਛੇ ਜਿਹੇ ਕੁਛ ਧਰਨੇ ਲੱਗੇ ਸੀ, ਉਹਨਾਂ ਨੇ ਆਪਣਾ ਆਰਾਮ ਨਹੀਂ ਤਿਆਗਿਆ, ਉਲਟਾ ਉਹਨਾਂ ਨੇ ਬੇਸਿਕ ਸੁਵਿਧਾਵਾਂ ਜਿਹੜੇ ਵੱਡੇ ਲੀਡਰ ਸੀ ਉਹਨਾਂ ਦੀਆਂ, ਯਾਨੀ ਕਿ ਬੇਸਿਕ, ਚਲੋ ਆਪਾਂ ਉੱਥੇ ਵੀ ਨਹੀਂ ਜਾਂਦੇ ਕਿਉਂਕਿ ਗੱਲ ਕੁਛ ਕੁਛ ਕਹਿਣਾ ਚਾਹੁੰਦੇ ਆਪਾਂ, ਗੱਲ ਕੁਛ ਹੋਰ ਹੋ ਜਾਣੀ ਹੈ। ਜਿਹੜੀ ਮੈਂ ਲਿਖੀ ਹੈ ਮੈਂ ਤੁਹਾਨੂੰ ਉਹਦੇ ਬਾਰੇ ਥੋੜ੍ਹਾ ਥੋੜ੍ਹਾ ਦੱਸ ਰਿਹਾ, ਮੈਂ ਕੋਈ ਜ਼ਿਆਦਾ ਨਹੀਂ ਲਿਖ ਪਾਇਆ ਅਤੇ ਮੈਂ 15 ਕੁ ਮਿੰਟਾਂ ਵਿੱਚ ਤੁਹਾਨੂੰ ਯਾਨੀ ਕਿ ਜਿਹੜੀ ਵੀਡੀਓ ਹੈ 10 ਕੁ ਮਿੰਟ ਦੇ ਵਿੱਚ ਕੰਪਲੀਟ ਕਰਨ ਦੀ ਕੋਸ਼ਿਸ਼ ਕਰਦਾ। 7 ਮਿੰਟ ਹੋ ਚੁੱਕੇ ਨੇ। ਲਾਹੌਰ ਸਾਜ਼ਿਸ਼ ਕੇਸ ਅਤੇ ਫਾਂਸੀ। ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਤੇ ਲਾਲਾ ਲਾਜਪਤ ਰਾਏ ਦੀ ਮੌਤ ਦਾ ਬਦਲਾ ਲੈਣ ਦੇ ਲਈ ਸਾਂਡਰਸ ਦੀ ਹੱਤਿਆ ਕੀਤੀ। ਬਾਅਦ ਵਿੱਚ ਸੰਸਦ ਵਿੱਚ ਬੰਬ ਸੁੱਟ ਕੇ ਕਿਸੇ ਨੂੰ ਨੁਕਸਾਨ ਪਹੁੰਚਾਏ ਬਿਨਾਂ ਆਪਣੇ ਆਪ ਨੂੰ ਗ੍ਰਿਫਤਾਰ ਕਰਵਾ ਦਿੱਤਾ ਤਾਂ ਕਿ ਅਦਾਲਤ ਰਾਹੀਂ ਆਪਣਾ ਸੁਨੇਹਾ ਪਹੁੰਚਾ ਸਕਣ। ਦੇਖੋ ਕਿੱਡੀ ਵੱਡੀ ਸੋਚ ਹੈ। ਉਹਨਾਂ ਦੀ ਫਾਂਸੀ 24 ਮਾਰਚ ਨੂੰ ਹੋਣੀ ਸੀ, ਪਰ ਅੰਗਰੇਜ਼ੀ ਸਰਕਾਰ ਨੇ ਡਰਦੇ ਮਾਰੇ 23 ਮਾਰਚ ਦੀ ਰਾਤ ਨੂੰ ਹੀ ਤਿੰਨਾਂ ਨੂੰ ਫਾਂਸੀ ਦੇ ਦਿੱਤੀ ਗਈ। InquilabZindabad, ਇਹ ਸ਼ਬਦ ਅੱਜ ਦੀ ਹਵਾ ਵਿੱਚ ਗੂੰਜਦੇ ਹਨ। ਜਿੰਨੀ ਗੱਲ ਕਰ ਲਈਏ ਯੋਧਿਆਂ ਬਾਰੇ ਬਹੁਤ ਥੋੜ੍ਹੀ ਹੈ। ਸ਼ਹੀਦ ਊਧਮ ਸਿੰਘ ਬਦਲੇ ਦੀ ਜਨਮ ਜਿਹੜਾ ਹੋਇਆ ਸੀ 26 ਦਸੰਬਰ 19 ਸੌਰੀ 26 ਦਸੰਬਰ 1899 ਵਿੱਚ ਸੰਗਰੂਰ ਦੇ ਵਿੱਚ ਹੋਇਆ ਸੀ, ਪੰਜਾਬ। ਸ਼ਹੀਦੀ ਜਿਹੜੀ ਸੀਗੀ 31 ਜੁਲਾਈ 1940 ਨੂੰ ਲੰਡਨ ਵਿੱਚ ਪਾ ਗਏ ਸੀ। ਜਦੋਂ 13 ਅਪ੍ਰੈਲ 1919 ਨੂੰ ਜਲ੍ਹਿਆਂ ਵਾਲੇ ਬਾਗ ਹੱਤਿਆਕਾਂਡ ਹੋਇਆ ਸੀ ਤਾਂ ਊਧਮ ਸਿੰਘ ਉੱਥੋਂ ਮੌਜੂਦ ਸਨ। ਉਹਨਾਂ ਨੇ ਲੋਕਾਂ ਨੂੰ ਖੂਨ 'ਚ ਲੱਥਪੱਥ ਦੇਖਿਆ। ਉਹ ਦਿਨ ਉਹਨਾਂ ਦੀ ਜ਼ਿੰਦਗੀ ਦੀ ਜਿਹੜਾ ਜ਼ਿੰਦਗੀ ਦਾ ਬਹੁਤ ਵੱਡਾ ਮੋੜ ਸੀ।
ਉਹਨਾਂ ਨੂੰ ਇੱਕੋ ਹੀ ਗੱਲ ਲੱਭ ਗਈ, ਕਿਸੇ ਕਤਲੇਆਮ ਦਾ ਬਦਲਾ ਲੈਣਾ ਹੈ। ਉਹਨਾਂ ਨੂੰ ਵੀ ਜਾਣੀ ਕਿ ਜਦੋਂ ਉਸ ਟਾਈਮ ਗੋਲੀਆਂ ਚੱਲ ਰਹੀਆਂ ਸੀ ਤਾਂ ਉਹਨਾਂ ਦੇ ਮਨ ਦੇ ਵਿੱਚ ਇੱਕੋ ਹੀ ਗੱਲ ਸੀ ਵੀ ਬਸ ਮੈਂ ਬਦਲਾ ਲੈਣਾ ਹੈ, ਜਿਹੜੇ ਪੰਜਾਬੀਆਂ ਦੀ ਗੋਲੀਆਂ ਚਲਾਈਆਂ ਗਈਆਂ ਸੀ, ਜਿਵੇਂ ਪਿੱਛੇ ਦੱਸਿਆ ਗਿਆ ਅਤੇ ਜਿਵੇਂ ਤੁਹਾਨੂੰ ਪਤਾ ਵੀ ਹੈ। ਊਧਮ ਸਿੰਘ ਨੇ ਸਾਲਾਂ ਲੰਬਾ ਇੰਤਜ਼ਾਰ ਕੀਤਾ। ਉਹ ਲੰਡਨ ਪਹੁੰਚੇ। 13 ਮਾਰਚ 1940 ਨੂੰ ਮਾਈਕਲ ਨੂੰ ਗੋਲੀ ਮਾਰ ਦਿੱਤੀ ਗਈ ਸੀ ਅਤੇ ਉਹ ਜਿਹੜੇ ਜਲ੍ਹਿਆਂਵਾਲੇ ਹੱਤਿਆਕਾਂਡ ਦਾ ਜ਼ਿੰਮੇਵਾਰ ਸੀ, ਉਹਨੂੰ ਗੋਲੀ ਮਾਰ ਦਿੱਤੀ ਸੀ। ਊਧਮ ਸਿੰਘ ਨੇ ਅਦਾਲਤ ਵਿੱਚ ਕਿਹਾ, ਇਹ ਬਦਲਾ ਨਹੀਂ, ਇਹ ਇਨਸਾਫ ਸੀ। ਬਹੁਤ ਵੱਡੀ ਗੱਲ ਕਹੀ ਸੀ, ਇਹ ਬਦਲਾ ਨਹੀਂ, ਇਹ ਇਨਸਾਫ ਸੀ, ਮੇਰੇ ਕੋਲ ਕੋਈ ਪਛਤਾਵਾ ਨਹੀਂ। ਉਹਨਾਂ ਨੇ ਕਿਹਾ ਵੀ ਮੈਨੂੰ ਕੋਈ ਇਸ ਚੀਜ਼ ਦਾ ਪਛਤਾਵਾ ਨਹੀਂ। ਉਹਨਾਂ ਨੇ 31 ਜੁਲਾਈ 1940 ਨੂੰ ਫਾਂਸੀ, 31 ਜੁਲਾਈ 1940 ਨੂੰ ਉਹਨਾਂ ਦੀ ਫਾਂਸੀ ਹੋਈ ਸੀ, ਪਰ ਇਤਿਹਾਸ ਵਿੱਚ ਅੱਜ ਵੀ ਉਹ ਜਿਉਂਦੇ ਨੇ, ਅਮਰ ਹੋ ਚੁੱਕੇ ਨੇ। ਸਿੱਖਿਆ ਜੋ ਅਸੀਂ ਲੈਣੀ ਚਾਹੁੰਦੇ ਹਾਂ, ਅਸੀਂ ਆਜ਼ਾਦ ਦੇਸ਼ ਹਵਾ ਵਿੱਚ ਸਾਹ ਲੈ ਰਹੇ ਹਾਂ ਅੱਜ, ਪਰ ਇਹ ਆਜ਼ਾਦੀ BhagatSingh ਅਤੇ ਊਧਮ ਸਿੰਘ ਵਰਗੇ ਨੌਜਵਾਨਾਂ ਦੀ ਕੁਰਬਾਨੀ ਤੋਂ ਮਿਲੀ ਹੈ। ਅਸੀਂ ਕੀ ਕਰ ਰਹੇ ਹਾਂ? ਅਸੀਂ ਆਪਣੀ ਮਾਂ ਭਾਸ਼ਾ ਪਿੱਛੇ ਛੱਡ ਰਹੇ ਹਾਂ। ਅਸੀਂ ਭ੍ਰਿਸ਼ਟਾਚਾਰ ਚੁੱਪਚਾਪ ਸਹਿੰਦੇ ਹਾਂ। ਅਸੀਂ ਦੇਸ਼ ਲਈ ਕੁਝ ਨਹੀਂ ਕਰਦੇ, ਪਰ ਸ਼ਿਕਾਇਤਾਂ ਬਹੁਤ ਕਰਦੇ ਹਾਂ। ਅਸੀਂ BhagatSingh ਬਣ ਨਹੀਂ ਸਕਦੇ, ਪਰ ਉਹਨਾਂ ਦੀ ਸੋਚ ਅਪਣਾ ਸਕਦੇ ਹਾਂ। ਸ਼ਹੀਦ ਊਧਮ ਸਿੰਘ ਵਰਗੇ ਹੌਸਲਾ ਨਹੀਂ ਰੱਖਦੇ, ਪਰ ਉਹਨਾਂ ਵਰਗੀਆਂ ਨਿਆਂ ਦੀਆਂ ਲਲਕਾਰ ਜ਼ਰੂਰ ਬਣ ਸਕਦੇ ਹਾਂ। ਤਾਂ ਬਹੁਤ ਵੱਡੀ ਗੱਲ ਹੈ। ਅਤੇ ਆਓ ਮਿਲ ਕੇ ਆਪਾਂ ਅੰਤਿਮ ਸੁਨੇਹਾ ਜਿਹੜਾ ਦਈਏ ਅੱਜ। ਦੋਸਤੋ, ਅੱਜ 15 ਅਗਸਤ ਹੈ। ਆਓ ਉਹਨਾਂ ਸ਼ਹੀਦਾਂ ਨੂੰ ਸਿਰਫ ਯਾਦ ਨਾ ਕਰੀਏ, ਉਹਨਾਂ ਦੇ ਸੁਪਨਿਆਂ ਵਾਲਾ ਭਾਰਤ ਬਣਾਈਏ, ਜਿੱਥੇ ਕਿ ਭੇਦਭਾਵ ਨਾ ਹੋਵੇ, ਜਿੱਥੇ ਕਿ ਨੌਜਵਾਨ ਵਿਦੇਸ਼ ਨਹੀਂ ਦੇਸ਼ ਦੀ ਸੇਵਾ ਕਰਨ ਨੂੰ ਤਿਆਰ ਹੋਣ, ਜਿੱਥੇ ਅਸੀਂ ਆਜ਼ਾਦੀ ਦੀ ਸਿਰਫ ਗੱਲ ਹੀ ਨਹੀਂ, ਉਸ ਦੀ ਰਾਖੀ ਵੀ ਕਰੀਏ। ਸਾਡੇ ਨੌਜਵਾਨ ਭਗਤ ਬਣਨ ਦੀ ਠਾਣ ਲੈਣ ਤਾਂ ਅਸੀਂ ਅੰਗਰੇਜ਼ ਨਹੀਂ, ਕਿਸੇ ਅੰਦਰੂਨੀ ਦੁਸ਼ਮਣਾਂ ਦੀ ਹਿੰਮਤ ਵੀ ਨਹੀਂ ਰਹੇਗੀ। ਆਓ ਮਿਲ ਕੇ ਦੇਸ਼ ਨੂੰ ਸਾਫ਼ ਸੁਥਰਾ ਕਰੀਏ, ਮਨੁੱਖ ਤੋਂ ਮਨੁੱਖ ਦੀ ਲੁੱਟ ਨੂੰ ਬਚਾਈਏ। ਮਿਲਾਂਗੇ ਆਪਾਂ ਅਗਲੀ ਵੀਡੀਓ 'ਚ, ਹੋਰ ਵਧੀਆ ਤਰੀਕੇ ਨਾਲ ਵਿਚਾਰ ਕਰਾਂਗੇ। ਅੱਜ ਪਹਿਲੀ ਵਾਰ ਵਿਚਾਰ ਦਿੱਤੇ ਸੀ, ਕੁਛ ਅੱਛਾ ਹੀ ਨਹੀਂ ਬੋਲ ਸਕੇ, ਸਪੀਚ ਦੇ ਵਿੱਚ ਕਮੀ ਰਹਿ ਗਈ ਜਾਂ ਲਿਖਣ ਦੇ ਵਿੱਚ ਕਮੀ ਰਹਿ ਗਈ ਤਾਂ ਮਾਫੀ ਚਾਹੁੰਦੇ ਹਾਂ। ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, JaiHind, ਜੈ ਭਾਰਤ, ਸਤਿ ਸ਼੍ਰੀ ਅਕਾਲ।